ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਦੇ ਵਿੱਚ ਲੱਗੇ ਵਿਜ਼ਿਟਰ ਟੂਰਿਸਟ ਵੀਜ਼ੇ, ਵਰਕ ਪਰਮਿਟ ਤੇ ਸਟੱਡੀ ਪਰਮਿਟ ਕੈਂਸਲ ਕੀਤੇ ਜਾ ਰਹੇ ਨੇ। ਅਜਿਹੀਆਂ ਬਹੁਤ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਦੇਖੀਆਂ ਤੇ ਇਸ ਨਾਲ ਸੰਬੰਧਿਤ ਅੱਜ ਤੁਹਾਡੇ ਨਾਲ ਇੱਕ ਰਿਪੋਰਟ ਸ਼ੇਅਰ ਕਰਨ ਜਾ ਰਿਹਾ ਹਾਂ, ਜਿਸ ਦੇ ਵਿੱਚ ਇਸ ਕੈਂਸਲੇਸ਼ਨ ਦੇ ਅੰਕੜੇ ਨੇ ਤੇ ਕਿਸ ਆਧਾਰ ਦੇ ਉੱਤੇ ਵੀਜ਼ੇ ਕੈਂਸਲ ਕੀਤੇ ਜਾ ਰਹੇ ਨੇ ਜਾਂ ਤੁਹਾਡੇ Visa ਕੈਂਸਲ ਕੀਤੇ ਜਾ ਸਕਦੇ ਨੇ, ਉਸ ਬਾਰੇ ਡਿਸਕਸ਼ਨ ਕਰਨਾ ਹੈ। ਕਿੰਨਾਂ ਨੂੰ ਡਰਨਾ ਚਾਹੀਦਾ ਹੈ, ਕਿੰਨਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਬਹੁਤ ਸਾਰੀਆਂ ਨੈਗੇਟਿਵਿਟੀ ਦੇ ਨਾਲ ਭਰੀਆਂ ਭਰੀਆਂ ਹੋਈਆਂ ਜਿਹੜੀਆਂ ਇਸ ਟੌਪਿਕ ਦੇ ਉੱਤੇ ਵੀਡੀਓ ਤੁਹਾਨੂੰ ਸੋਸ਼ਲ ਮੀਡੀਆ ਤੇ ਮਿਲ ਜਾਣਗੀਆਂ, ਪਰ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈਗੀ ਹੈ, ਉਸ ਬਾਰੇ ਡਿਸਕਸ਼ਨ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਰੋਡ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਅੰਕੜਾ ਹੈ ਕਿ ਅਪਰੋਕਸੀਮੇਟਲੀ ਸੱਤ ਹਜ਼ਾਰ ਐਡੀਸ਼ਨਲ ਕੈਂਸਲੇਸ਼ਨ ਹੋਈਆਂ ਨੇ ਟੈਂਪਰੇਰੀ ਰੈਜ਼ੀਡੈਂਸ Visa ਦੀਆਂ। ਤੇ ਟੈਂਪਰੇਰੀ ਰੈਜ਼ੀਡੈਂਸ Visa ਜਿਹੜਾ ਹੈ ਉਹ ਵਰਕ ਪਰਮਿਟ ਹੈ, ਸਟੱਡੀ ਪਰਮਿਟ ਹੈ ਤੇ Visitor Visa ਵਾਲੇ ਵੀ ਇਹਦੇ ਵਿੱਚ ਸ਼ਾਮਲ ਹੈਗੇ ਨੇ। ਹੁਣ ਜਿਹੜੀਆਂ ਇਹ ਕੈਂਸਲੇਸ਼ਨ ਨੇ, ਉਹਨਾਂ ਦੀ ਗਰਾਊਂਡ ਤੇ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਵਿਸਥਾਰ ਨਾਲ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਕਿ ਐਕਚੁਅਲ ਦੇ ਵਿੱਚ ਕਿਹਨੂੰ ਡਰਨਾ ਚਾਹੀਦਾ, ਕਿਹਨੂੰ ਨਹੀਂ ਡਰਨਾ ਚਾਹੀਦਾ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹੈਗੇ ਹੋ, ਤੁਹਾਨੂੰ ਕਿਹੜੇ-ਕਿਹੜੇ ਕਹਿ ਸਕਦੇ ਕਿ ਪ੍ਰੀਕਾਸ਼ਨ ਰੱਖਣੇ ਚਾਹੀਦੇ, ਕਿਸ ਤਰ੍ਹਾਂ ਤੁਸੀਂ ਅਲਰਟ ਰਹਿਣਾ ਹੈ ਜੇਕਰ ਤੁਹਾਡੇ ਫਾਈਲ ਦੇ ਵਿੱਚ ਵੀ ਕੋਈ ਗਲਤ ਡਾਕੂਮੈਂਟੇਸ਼ਨ ਹੋਈ ਹੈ ਜਾਂ ਫਿਰ ਤੁਸੀਂ ਵੀ ਜੇਕਰ Visa ਤੁਹਾਡਾ ਵੀ ਜੇਕਰ ਕੈਂਸਲ ਹੋ ਸਕਦਾ। ਪਹਿਲੀ ਗੱਲ, ਪ੍ਰਮਾਤਮਾ ਕਰੇ ਕਿਸੇ ਦਾ ਵੀ ਨਾ ਹੋਵੇ, ਪਰ ਜੇਕਰ ਹੋ ਸਕਦਾ ਤੁਸੀਂ ਇਸ ਤੋਂ ਬਚਣਾ ਕਿਵੇਂ ਹੈਗਾ। ਸਭ ਤੋਂ ਪਹਿਲਾਂ ਗੱਲ ਕਰਦੇ ਆ ਗਰਾਊਂਡ ਦੀ ਕਿ ਕਿਹੜੀਆਂ-ਕਿਹੜੀਆਂ ਉਹ ਗਰਾਊਂਡਸ ਨੇ, ਤੇ ਚਾਰ ਗਰਾਊਂਡ ਦਾ ਮੇਨ ਜ਼ਿਕਰ ਕੀਤਾ ਗਿਆ। ਉਹਦੇ ਵਿੱਚ ਇੱਕ ਹੈ ਇਨ ਐਲੀਜੀਬਿਲਿਟੀ। ਇਹਦੇ ਵਿੱਚ ਕੀ ਹੈ ਕਿ ਜੇਕਰ ਤੁਸੀਂ ਤੁਹਾਡੀ ਕੋਈ ਕ੍ਰਿਮੀਨਲ ਬੈਕਗਰਾਉਂਡ ਹੈ, ਕੋਈ ਕ੍ਰਿਮੀਨਲ ਹਿਸਟਰੀ ਹੈ, ਉਹ ਕੰਡੀਸ਼ਨ। ਸੈਕੰਡਲੀ ਹੈ ਕਿ ਤੁਸੀਂ ਕੋਈ ਫੇਕ ਡਾਕੂਮੈਂਟ ਪ੍ਰੋਵਾਈਡ ਕੀਤਾ ਹੈ ਤਾਂ ਉਸ ਬਿਹਾਫ ਤੇ ਵੀ ਤੁਹਾਡੀ ਫਾਈਲ ਜਿਹੜੀ ਹੈ ਉਹ ਰਿਜੈਕਟ ਹੋ ਸਕਦੀ ਹੈ, Visa ਲੱਗਾ ਲਗਾਇਆ ਜਿਹੜਾ ਉਹ ਕੈਂਸਲ ਹੋ ਸਕਦਾ ਹੈਗਾ, ਕਿਉਂਕਿ Canada ਦੇ ਵਿੱਚ ਹੁਣ ਇਹ ਸਾਰੀ ਅਥਾਰਟੀ ਹੈ, ਜਿਹੜੇ ਇਹ ਕਹਿ ਸਕਦੇ ਆ ਕਿ ਰੂਲ ਕੰਡੀਸ਼ਨ ਬਦਲੇ ਨੇ, ਉਹਦੇ ਵਿੱਚ ਹੁਣ ਜਿਹੜੇ ਸੀਬੀਐਸਏ ਦੇ, Canada ਬਾਰਡਰ ਸਿਕਿਉਰਿਟੀ ਦੇ ਜਿਹੜੇ ਆਫੀਸਰਸ ਨੇ, ਉਹਨਾਂ ਨੂੰ ਵੀ ਅਥਾਰਟੀ ਦੇ ਦਿੱਤੀ ਗਈ ਹੈ ਕਿ ਉਹ ਵੀ ਆਪਣੇ ਲੈਵਲ ਤੇ ਵੀਜ਼ੇ ਦੇ ਉੱਤੇ ਡਿਸੀਜਨ ਲੈ ਸਕਦੇ ਹੈਗੇ ਨੇ।
ਦੂਜੀ ਗੱਲ ਆ ਜਾਂਦੀ ਹੈ ਓਵਰ ਸਟੇ। ਜੇਕਰ ਤੁਸੀਂ ਓਵਰ ਸਟੇ ਕਰ ਜਾਂਦੇ ਹੋ, ਯਾਨੀ ਕਿ ਤੁਹਾਡਾ ਜਿਹੜਾ Visa ਹੈ, ਤੁਹਾਡੇ ਵੀਜ਼ੇ ਦਾ ਜਿਹੜਾ ਵੈਲਿਡ ਸਟੇ ਹੈ ਉਹ ਖਤਮ ਹੋ ਜਾਂਦਾ ਹੈ, ਉਸ ਤੋਂ ਬਾਅਦ ਵੀ ਤੁਸੀਂ Canada ਦੇ ਵਿੱਚ ਹੋ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਹਾਡਾ Visa ਕੈਂਸਲ ਕੀਤਾ ਜਾ ਸਕਦਾ ਹੈ। ਇੱਕ ਐਗਜ਼ਾਮਪਲ ਦੇ ਤੌਰ ਤੇ ਸਮਝਾਵਾਂਗਾ। ਜਿਵੇਂ ਕਈਆਂ ਨੂੰ ਵਹਿਮ ਭਰਮ ਹੁੰਦਾ ਕਿ ਦਸ ਸਾਲ ਦਾ ਤੁਹਾਡਾ ਵਿਜ਼ਟਰ Tourist Visa ਲੱਗਾ ਹੈ, ਤਾਂ ਤੁਸੀਂ ਛੇ ਮਹੀਨੇ ਤੋਂ ਵੱਧ ਉੱਥੇ ਰਹਿ ਰਹੇ ਹੋ, ਆਪਣਾ ਸਟੇਟਸ ਕਨਵਰਟ ਨਹੀਂ ਕਰਾ ਰਹੇ ਕਿਸੇ ਹੋਰ ਕਹਿ ਸਕਦਾ ਸਟੇਟਸ ਦੇ ਵਿੱਚ, ਭਾਵੇਂ ਉਹ ਸਟੱਡੀ ਦੀ ਗੱਲ ਕਰ ਲਈਏ ਹੋਰ ਕਿਸੇ ਦੇ ਵਿੱਚ, ਤਾਂ ਉਸ ਕੰਡੀਸ਼ਨ ਦੇ ਵਿੱਚ ਜੇਕਰ ਤੁਸੀਂ ਛੇ ਮਹੀਨੇ ਤੋਂ ਜ਼ਿਆਦਾ ਸਟੇ ਕਰਦੇ ਹੋ, ਓਵਰ ਸਟੇ ਹੋ ਜਾਂਦੇ ਹੋ, ਜਾਂ ਤੁਹਾਡੀ ਸਟੱਡੀ ਜਿਹੜੀ ਆ ਉਹ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਪੀ ਜੀ ਡਬਲਯੂ ਪੀ ਅਪਲਾਈ ਕਰਨ ਦਾ ਜਿਹੜਾ ਟਾਈਮ ਹੁੰਦਾ ਉਹਦੇ ਵਿੱਚ ਨਹੀਂ ਕਰਦੇ, ਉਹ ਤੋਂ ਜ਼ਿਆਦਾ ਲੇਟ ਹੋ ਜਾਂਦੇ ਹੋ, ਜਾਂ ਫਿਰ ਜੇਕਰ ਤੁਹਾਡਾ ਕਿਸੇ ਤਰੀਕੇ ਦਾ ਵੀ ਜਿਹੜਾ ਸਟੇਟਸ ਹੈ, ਵੈਲਿਡ ਸਟੇਟਸ ਹੈ, ਉਹ ਐਕਸਪਾਇਰ ਹੋ ਜਾਂਦਾ, ਤੇ ਉਸ ਕੰਡੀਸ਼ਨ ਦੇ ਵਿੱਚ ਇਹਦੇ ਵਿੱਚ ਇੱਕ ਬਹੁਤ ਵੱਡਾ ਵਹਿਮ ਭਰਮ ਦੇ ਉੱਤੇ ਪਹਿਲਾਂ ਵੀਡੀਓ ਬਣਾ ਚੁੱਕਾ ਜਿੱਥੇ ਗਲਤੀ ਹੁੰਦੀ ਹੈ। ਗਲਤੀ ਕਿੱਦਾਂ ਦੀ ਹੁੰਦੀ ਹੈ ਕਿ ਜਿਵੇਂ ਫੋਰ ਐਗਜ਼ਾਮਪਲ ਕਿ ਤੁਸੀਂ ਸਟੱਡੀ ਵੀਜ਼ੇ ਤੇ ਨਹੀਂ ਗਏ ਇੱਥੋਂ ਇੱਥੋਂ ਤੁਸੀਂ ਵਿਜ਼ਟਰ ਵੀਜ਼ੇ ਤੇ ਗਏ ਸੀ, ਉੱਥੇ ਜਾ ਕੇ ਸਟੱਡੀ ਲੈ ਲਈ, ਸਟੱਡੀ ਜਦੋਂ ਤੁਹਾਡੀ ਦੋ ਸਾਲ ਦੀ ਸੀ ਕੰਪਲੀਟ ਹੋ ਗਈ, ਫਿਰ ਤੁਸੀਂ ਪੀ ਜੀ ਡਬਲਯੂ ਪੀ ਲਈ ਬਾਈ ਦਾ ਵੇ ਤੁਹਾਡਾ ਕੋਰਸ ਐਲੀਜੀਬਲ ਨਹੀਂ ਹੈਗਾ ਜਾਂ ਐਲੀਜੀਬਲ ਹੈਗਾ ਤਾਂ ਪੀ ਜੀ ਡਬਲਯੂ ਪੀ ਮਿਲਿਆ। ਉਸ ਤੋਂ ਬਾਅਦ ਤੁਸੀਂ ਪੀ ਜੀ ਡਬਲਯੂ ਪੀ ਤੋਂ ਬਾਅਦ ਤੁਹਾਨੂੰ ਇੰਝ ਲੱਗਦਾ ਕਿ ਦਸ ਸਾਲ ਦਾ Visa ਯਾਰ ਮੈਂ ਇਹਨੂੰ ਜਿਹੜਾ ਟੀ ਆਰ ਵੀ ਅਪਲਾਈ ਕਰਨਾ ਉੱਥੇ ਸਟੇਟਸ ਆਪਣਾ ਰੀਸਟੋਰ ਕਰਨ ਵਾਸਤੇ ਉਹ ਨਹੀਂ ਅਪਲਾਈ ਕਰਦਾ, ਤੇ ਉਹਦੀ ਜਗ੍ਹਾ ਦੇ ਉੱਤੇ ਮੇਰਾ ਦਸ ਸਾਲ ਦਾ ਜਿਹੜਾ ਸਟੈਂਪ ਆ ਉਹ ਤੇ ਹੈਗਾ ਹੀ ਹੈ। ਉਸ ਵਹਿਮ ਭਰਮ 'ਚ ਰਹਿ ਜਾਂਦੇ, ਤੇ ਫਿਰ ਜਦੋਂ ਆਪਾਂ ਸਟੇਟਸ ਕਨਵਰਟ ਕਰਾਉਣ ਵਾਲੇ ਪਾਸੇ ਤੁਰਦੇ ਤੇ ਪਤਾ ਲੱਗਦਾ ਯਾਰ ਅਸੀਂ ਤੇ ਆਊਟ ਆਫ ਸਟੇਟਸ ਹੋ ਚੁੱਕੇ ਸੀਗੇ। ਮੈਂ ਲਿੰਕ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ ਉਸ ਵੀਡੀਓ ਦਾ, ਆਈ ਬਟਨ 'ਚ ਵੀ ਹੋਏਗਾ, ਜਾ ਕੇ ਚੈੱਕ ਆਊਟ ਕਰਿਓ। ਉਸ ਵੀਡੀਓ ਦੇ ਵਿੱਚ ਬੜੇ ਐਕਸਪਲੇਨ ਕੀਤਾ ਹੋਇਆ ਮੈਂ ਓਵਰ ਸਟੇ ਵਾਲਾ ਟੌਪਿਕ, ਤੇ ਖਾਸ ਕਰਕੇ ਟੀ ਆਰ ਵੀ ਤੇ ਖਾਸ ਕਰਕੇ ਜਿਹੜਾ ਵਿਜ਼ਟਰ ਰੈਕਟਸ ਦੇ ਉੱਤੇ ਆਪਾਂ ਜਾਂਦੇ ਆ, ਉਹਨਾਂ ਦਾ ਆਪਸ ਦੇ ਵਿੱਚ ਕੰਬੀਨੇਸ਼ਨ ਬਣਾਉਂਦੇ ਬਣਾਉਂਦੇ ਕਈ ਵਾਰੀ ਅਸੀਂ ਆਊਟ ਆਫ ਸਟੇਟਸ ਹੋ ਜਾਂਦੇ, ਸਾਨੂੰ ਪਤਾ ਵੀ ਨਹੀਂ ਲੱਗਦਾ, ਇਵਨ ਕਿ ਕਈ ਗਾਈਡ ਵੀ ਗਲਤ ਕਰ ਦਿੰਦੇ ਆ ਬੱਚਿਆਂ ਨੂੰ। ਉਸ ਤੋਂ ਬਾਅਦ ਆ ਜਾਂਦੇ ਆ ਕਿ ਡਾਕੂਮੈਂਟ ਦਾ ਇਸ਼ੂ, ਕਿ ਤੁਹਾਡੇ ਡਾਕੂਮੈਂਟ ਦਾ ਕੋਈ ਇਸ਼ੂ ਹੋ ਗਿਆ, ਜਿਸ ਤਰ੍ਹਾਂ ਤੁਹਾਡਾ ਡਾਕੂਮੈਂਟ ਜਿਹੜਾ ਉਹ ਲਾਸ ਹੋ ਗਿਆ, ਮਤਲਬ ਤੁਹਾਡਾ ਡਾਕੂਮੈਂਟ ਜਿਹੜਾ ਉਹ ਚੋਰੀ ਹੋ ਗਿਆ ਜਾਂ ਕਿਸੇ ਤਰੀਕੇ ਦਾ ਵੀ ਉਹਦੇ ਉੱਤੇ ਕੋਈ ਇੰਪੈਕਟ ਪਿਆ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਹਾਡਾ ਜਿਹੜਾ Visa ਉਹ ਕੈਂਸਲ ਕੀਤਾ ਜਾ ਸਕਦਾ। ਇਸ ਤਰ੍ਹਾਂ ਦੇ ਡਾਕੂਮੈਂਟ ਦੇ ਵਿੱਚ ਜਿਸ ਤਰ੍ਹਾਂ ਮਤਲਬ ਤੁਹਾਡਾ Passport ਦਾ ਕੋਈ ਇਸ਼ੂ ਬਣ ਗਿਆ, ਤੁਹਾਡਾ Visa ਫਟ ਗਿਆ, ਕੈਂਸਲ, ਕਿਸੇ ਵੀ ਤਰ੍ਹਾਂ ਦਾ ਜੇਕਰ ਉਹਦੇ ਉੱਤੇ ਕੋਈ ਇਦਾਂ ਦਾ ਇਸ਼ੂ ਬਣਿਆ ਤਾਂ ਉਹ ਕੰਡੀਸ਼ਨ ਹੋ ਸਕਦੀ ਹੈ ਕਿ ਤੁਹਾਡੇ ਡਾਕੂਮੈਂਟ ਦੇ ਨਾਲ ਕੋਈ ਛੇੜਛਾੜ ਹੋ ਜਾਏ। Error and status change. Error and status change ਦਾ ਮਤਲਬ ਸਿੱਧਾ ਜਿਹਾ ਹੋ ਗਿਆ ਕਿ ਭਈ ਜੇਕਰ ਤੁਹਾਡੀ ਫਾਈਲ ਲੱਗੀ ਸੀਗੀ ਬਾਈ ਮਿਸਟੇਕ, ਕਈ ਵਾਰੀ ਐਡਮਿਨਿਸਟ੍ਰੇਟਿਵ ਐਰਰ ਦਾ ਕਰਕੇ ਤੁਹਾਨੂੰ P P R ਆ ਗਈ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ, ਜਾਂ ਫਿਰ ਤੁਹਾਡਾ ਸਟੇਟਸ ਜਿਹੜਾ ਉਹਨੂੰ ਉਹਨਾਂ ਦੀ ਜਿਹੜੀ ਇੱਕ ਟੀਮ ਹੁੰਦੀ ਹੈ ਰਿਸਕ ਮੈਨੇਜਮੈਂਟ ਦੀ ਟੀਮ, ਉਹਨੇ ਚੈੱਕ ਕੀਤਾ ਕਿ ਤੁਹਾਡੇ ਡਾਕੂਮੈਂਟ ਦੇ ਵਿੱਚ ਕੋਈ ਫਾਲਟ ਆ ਜਿਹੜੇ ਤੁਸੀਂ ਡਾਕੂਮੈਂਟ ਸਬਮਿਟ ਕੀਤੇ ਆ, ਤਾਂ ਉਹਨਾਂ ਨੇ ਤੁਹਾਡਾ ਸਟੇਟਸ ਚੇਂਜ ਕਰ ਦਿੱਤਾ, ਯਾਨੀ ਕਿ Visa ਤੁਹਾਡਾ ਅੰਡਰ ਪ੍ਰੋਸੈਸ ਚੱਲ ਗਿਆ, ਤਾਂ ਉਸ ਕੰਡੀਸ਼ਨ ਦੇ ਵਿੱਚ ਵੀ ਤੁਹਾਡਾ Visa ਜਿਹੜਾ ਉਹਨੂੰ ਰਿਫਿਊਜ਼ ਜਾਂ ਕੈਂਸਲ ਕੀਤਾ ਜਾ ਸਕਦਾ ਹੈ।
ਸੋ ਇਹ ਉਹ ਸਰਕਮਸਟੈਂਸਸ ਸੀਗੇ ਜਿਸ ਦੇ ਬਿਹਾਫ ਤੇ, ਇਹ ਉਹ ਗਰਾਊਂਡ ਸੀਗੇ ਜਿਸ ਦੇ ਬਿਹਾਫ ਤੇ ਤੁਹਾਡਾ Visa ਜਿਹੜਾ ਉਹ ਕੈਂਸਲ ਕੀਤਾ ਜਾ ਸਕਦਾ ਹੈਗਾ। ਹੁਣ ਜੇਕਰ ਆਪਾਂ ਇੱਥੇ ਇਹ ਦੇਖਣਾ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਕਿਵੇਂ ਸਕਦੇ ਹਾਂ, ਪਹਿਲੀ ਗੱਲ ਕਿ ਜਿਹੜੇ ਵੀ ਜਿਹੜੇ ਵੀ ਪਰਮਿਟ ਦੇ ਉੱਤੇ ਗਏ ਨੇ ਬਕਾਇਦਾ ਤੌਰ ਤੇ, ਉਹ ਉਹਦੀਆਂ ਟਰਮਸ ਕੰਡੀਸ਼ਨ ਜ਼ਰੂਰ ਫੋਲੋ ਕਰਨ। ਜੇਕਰ ਕੋਈ ਸਟੱਡੀ ਤੇ ਗਿਆ ਹੈ ਤਾਂ ਭਾਈ ਜਿਹੜਾ ਕੰਮ ਕਰਨਾ ਤੁਸੀਂ ਹਫਤੇ ਦੇ ਚੌਵੀ ਘੰਟੇ ਤੋਂ ਜ਼ਿਆਦਾ ਕੰਮ ਨਾ ਕਰੋ, ਨੰਬਰ ਇੱਕ ਚੀਜ਼। ਸਟੱਡੀ ਪਰਮਿਟ ਤੇ ਗਏ ਹੋ, ਜੇਕਰ ਕਾਲਜ ਆਪਣਾ ਬਦਲ ਰਹੇ ਹੋ ਤਾਂ ਧਿਆਨ ਰੱਖੋ ਐਮਬੈਸੀ ਦੇ ਵਿੱਚ ਜੇਕਰ ਤੁਸੀਂ ਹੁਣ ਕਾਲਜ ਬਦਲਦੇ ਹੋ ਤਾਂ ਦੁਬਾਰਾ ਸਟੱਡੀ ਪਰਮਿਟ ਲਗਾਉਣਾ ਹੁੰਦਾ, ਉਸ ਚੀਜ਼ ਦਾ ਧਿਆਨ ਰੱਖੋ। ਵਰਕ ਪਰਮਿਟ ਤੇ ਗਏ ਹੋ ਤਾਂ ਵਰਕ ਪਰਮਿਟ ਦੀ ਜਿਹੜੀਆਂ ਟਰਮਸ ਕੰਡੀਸ਼ਨਸ ਨੇ ਉਹਨਾਂ ਦਾ ਵਾਇਲੇਸ਼ਨ ਨਾ ਕਰੋ। ਉਸ ਤੋਂ ਬਾਅਦ ਜੇਕਰ ਤੁਸੀਂ ਵਿਜ਼ਟਰ ਟੂਰਿਸਟ ਵੀਜ਼ੇ ਤੇ ਗਏ ਹੋ, ਸਮੇਂ ਸਿਰ ਆਪਣਾ ਸਟੇਟਸ ਕਨਵਰਟ ਕਰਾ ਲਓ, ਨਹੀਂ ਕਰਵਾਇਆ ਤਾਂ ਵਾਪਸ ਆਪਣੀ ਕੰਟਰੀ ਆ ਜਾਓ। ਇਹ ਸਾਰੇ ਮੇਨ ਪੁਆਇੰਟ ਨੇ। ਉਸ ਤੋਂ ਇਲਾਵਾ ਜੇਕਰ ਕੋਈ ਫੇਕ ਡਾਕੂਮੈਂਟ, ਕਿਉਂਕਿ ਹਟਦੇ ਨਹੀਂ ਲੋਕੀ ਲਗਾਉਣੋਂ, ਜੇਕਰ ਤੁਹਾਡੇ ਏਜੰਟ ਨੇ ਕਈ ਸ਼ੋਰ ਸ਼ਾਰਟ ਵੀਜ਼ੇ ਲਾ ਕੇ ਬੈਠੇ ਹੋਏ ਆ, ਜੇਕਰ ਇਦਾਂ ਦਾ ਕੋਈ ਇਸ਼ੂ ਹੈਗਾ ਤੇ ਆਪਣੇ ਏਜੰਟ ਤੋਂ ਆਪਣੀ ਫਾਈਲ ਸਾਰੀ ਲੈ ਕੇ ਰੱਖੋ ਕਿ ਤੁਹਾਨੂੰ ਕੋਈ ਦੇ ਕੋਈ ਕੁਐਸਚਨ ਹੋਵੇ ਤਾਂ ਤੁਹਾਨੂੰ ਆਪਣੀ ਪ੍ਰੋਫਾਈਲ ਬਾਰੇ ਕੱਲੀ ਕੱਲੀ ਚੀਜ਼ ਦਾ ਪਤਾ ਹੋਵੇ, ਤੁਸੀਂ ਇਸ ਚੀਜ਼ ਤੋਂ ਬਚ ਸਕੋ। ਸੋ ਇਹ ਸਾਰੇ ਤਰੀਕੇ ਨੇ ਜਿਸ ਤੋਂ ਬਚਿਆ ਜਾ ਸਕਦਾ ਹੈ। ਜੇਕਰ ਤੁਸੀਂ ਅਵੇਅਰ ਨਹੀਂ ਹੈਗੇ ਇਹਨਾਂ ਚੀਜ਼ਾਂ ਤੋਂ, ਜੇਕਰ ਬਾਈ ਦਾ ਵੇ ਏਜੰਟ ਤੁਹਾਡਾ ਨਹੀਂ ਤੁਹਾਡੀ ਡਿਟੇਲ ਦੇ ਰਿਹਾ ਤਾਂ ਐਮਬੈਸੀ ਤੋਂ ਡਾਕੂਮੈਂਟ ਕਢਵਾ ਲਓ, ਆਪਣੇ ਕੋਲ ਸੇਵ ਕਰਕੇ ਰੱਖੋ ਤਾਂ ਕਿ ਕੱਲ੍ਹ ਨੂੰ ਤੁਹਾਨੂੰ ਲੋੜ ਪਵੇ, ਤੁਹਾਨੂੰ ਪਤਾ ਹੋਵੇ ਤੁਹਾਡੀ ਫਾਈਲ 'ਚ ਕੀ ਕੁਝ ਲੱਗਾ ਸੀਗਾ। ਫਿਰ ਵੀ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।